ਸ਼ੂਗਰ ਮਿਲ ਸ਼ੇਰੋਂ ਚਾਲੂ ਕਰੋ। ਮੰਡੀਆਂ ਵਿੱਚ ਕਿਸਾਨਾਂ ਨੂੰ ਪਰੇਸ਼ਾਨ ਕਰਨਾ ਬੰਦ ਕਰੋ। ਮੰਡੀਆਂ ਵਿੱਚ ਕਿਸਾਨਾਂ ਨੂੰ ਪਰੇਸ਼ਾਨ ਕਰਨਾ ਬੰਦ ਕਰੋ। ਬੰਦ ਕਰੋ, ਬੰਦ ਕਰੋ। ਕਿਸਾਨਾਂ ਦੀ ਲੁੱਟ ਖਸੁੱਟ ਬੰਦ ਕਰੋ। ਬੰਦ ਕਰੋ, ਬੰਦ ਕਰੋ। ਸ਼ੂਗਰ ਮਿਲ ਸ਼ੇਰੋਂ ਚਾਲੂ ਕਰੋ। ਚਾਲੂ ਕਰੋ, ਚਾਲੂ ਕਰੋ। ਪੰਜਾਬ ਸਰਕਾਰ, ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਸੁਪਰੀਮ ਕੋਰਟ ਦੇ ਫੈਸਲੇ ਤੇ ਡਬਲ ਸਟੈਂਡਰਡ ਵਰਤਣਾ ਬੰਦ ਕਰੋ। ਮਿੱਲ ਵੇਚਣ ਦਾ ਸਰਕਾਰੀ ਤਜਵੀਜ਼ ਰੱਦ ਕਰੋ। ਸ਼ੂਗਰ ਮਿਲ ਸ਼ੇਰੋਂ ਵੇਚਣ ਦੀ ਤਜਵੀਜ਼ ਰੱਦ ਕਰੋ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨ ਜਥੇਬੰਦੀਆਂ ਦਾ ਏਕਾ ਜਿੰਦਾਬਾਦ। ਸਰਕਾਰ ਮੁਰਦਾਬਾਦ, ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੜਦੇ ਲੋਕ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੜਦੇ ਲੋਕ ਜਿੰਦਾਬਾਦ, ਜਿੰਦਾਬਾਦ।
ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ। ਸੰਯੁਕਤ ਕਿਸਾਨ ਮੋਰਚਾ
ਇਹ ਹੈ ਜੀ, ਜਿਹੜੀ ਇਹ ਹੜ੍ਹ ਹੜ੍ਹ ਦੀ ਸਥਿਤੀ ਆਈ ਹੈ, ਅੱਜ ਸ਼ੰਕੇ ਲੋਕਾਂ ਵੱਲੋਂ ਜ਼ਾਹਰ ਕੀਤੇ ਜਾ ਰਹੇ ਆ ਵੀ ਇਹ ਪੰਜਾਬ ਦੇ ਨਾਲ ਜ਼ਿਆਦਤੀ ਆ, ਇਹ ਕੋਈ ਕੁਦਰਤੀ ਆਫਤ ਨਹੀਂ ਇਹਨੂੰ ਕਹਿ ਸਕਦੇ। ਅੱਜ ਸਵਾਲ ਉੱਠਣੇ ਸਰਕਾਰਾਂ ਤੇ ਸ਼ੁਰੂ ਹੋ ਗਏ। ਉਸ ਤੋਂ ਬਾਅਦ ਹਰ ਜਥੇਬੰਦੀ, ਹਰ ਧਾਰਮਿਕ ਸੰਸਥਾ ਆਪਣੇ ਆਪਣੇ ਤੌਰ ਤੇ ਲੱਗੀ ਹੈ ਹੜ੍ਹ ਪੀੜਤਾਂ ਦੀ ਮਦਦ ਕਰਨ ਨੂੰ। ਜਿਸ ਤਰ੍ਹਾਂ ਅਸੀਂ ਟਿਕੈਤ ਸਾਹਿਬ ਅੱਜ ਪੰਜ ਛੇ ਦਿਨ ਹੋ ਗਏ ਆ, ਸੱਤ ਸੌ ਏਕੜ ਦਾ ਬੀਜ ਤੇ ਸੱਤ ਸੌ ਬੋਰੀ ਡਾਈ ਵੰਡ ਕੇ ਗਏ ਆ ਪਾਰਲੇ ਸਭਰਾ ਜੀਰੇ ਦੇ ਵਿੱਚ। ਹਰ ਬੰਦਾ ਜਿੰਨੇ ਜੋਗਾ ਆਪਣੇ ਤੌਰ ਤੇ ਕਰ ਰਿਹਾ। ਸਰਕਾਰਾਂ ਜਿਹੜੀਆਂ ਸਰਕਾਰਾਂ ਇੱਕ ਦੂਜੇ ਤੇ ਭਾਂਡਾ ਭੰਨਦੀਆਂ। ਕੇਂਦਰ ਸਰਕਾਰ ਦੀ ਜਿਹੜੀ ਨੀਤੀ ਆ ਕਿ ਟਕਰਾਅ ਪੈਦਾ ਕਰਨਾ ਪੰਜਾਬ ਸਰਕਾਰ ਤੇ ਕਿਸਾਨਾਂ ਦੇ ਵਿੱਚ, ਇਸ ਕਰਕੇ ਅਸੀਂ ਸੋਚਦੇ ਹਾਂ ਵੀ ਇਹ ਜਿਹੜੀ ਤਰਾਸਦੀ ਆ ਸਰਕਾਰ ਨੇ ਕੀਤੀ ਆ, ਇਹ ਸਰਕਾਰ ਕਿਸਾਨਾਂ ਦੀ ਬਾਂਹ ਫੜੇ। ਘੱਟ ਤੋਂ ਘੱਟ ਜਿੰਨਾ ਵੀ ਸਰਕਾਰ ਇਹ ਸ਼ੁਰੂ ਕਰੇ ਮੁਆਵਜ਼ਾ ਦੇਣਾ, ਦਸ ਹਜ਼ਾਰ, ਪੰਜ ਹਜ਼ਾਰ ਅਕਾਊਂਟ ਦੇ ਵਿੱਚ ਕਿਸਾਨਾਂ ਦੇ ਪਾਵੇ, ਉਹ ਆਪਣੀ, ਕਿਉਂਕਿ ਕਣਕ ਜਿਹੜੀ ਕਣਕ ਦੀ ਫਸਲ ਆ, ਉਹਦੀ ਬਿਜਾਈ ਸ਼ੁਰੂ ਕਰ ਸਕਣ।
ਡੀਸੀ ਦੇ ਰਾਹੀਂ ਮੁੱਖ ਮੰਤਰੀ ਪੰਜਾਬ ਅਤੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਡੀਸੀ ਦੇ ਰਾਹੀਂ ਮੈਮੋਰੰਡਮ ਦਿੱਤੇ ਜਾ ਰਹੇ ਨੇ। ਜਿਹੜੇ ਹੜ੍ਹ ਆਏ ਨੇ, ਹੜ੍ਹਾਂ ਦੇ ਕਾਰਨ ਬਰਬਾਦ ਹੋਈ ਫਸਲ, ਬਰਬਾਦ ਹੋਈ ਜ਼ਮੀਨ, ਜਿਹੜੇ ਮਾਰੇ ਗਏ ਪਸ਼ੂ ਤੇ ਹੋਰ ਜੀਵ ਜੰਤੂ ਜਿੰਨੇ ਵੀ ਮਾਲ ਦੇ ਮਾਰੇ ਗਏ, ਉਹਨਾਂ ਦੇ ਸਬੰਧ ਦੇ ਵਿੱਚ ਡੀਏਪੀ ਖਾਦ ਸ਼ੂਗਰ ਮਿੱਲ ਸੇਰੋਂ ਨੂੰ ਚਾਲੂ ਕਰਨ, ਉਹਦੀ ਜ਼ਮੀਨ ਵੇਚਣ ਲੱਗੇ ਆ, ਉਹਨੂੰ ਰੋਕਣ ਲਈ, ਰੋਕ ਕੇ ਜ਼ਮੀਨ ਤੇ ਮਿੱਲ ਚਾਲੂ ਕਰਾਉਣ ਲਈ ਇਹ ਸਾਰੇ ਅੱਜ ਦੇ ਮੰਗ ਮੰਗ ਪੱਤਰ ਦੇ ਵਿੱਚ ਸ਼ਾਮਲ ਹਨ।